ਇਧਰ ਖੜਾ ਦੋਸਤੋ ਨਾਲ ਹੀ ਮਹਿੰਦਰਾ 475, ਮਾਡਲ 2009, ਡਿਮਾਂਡ 2,10,000 ਰੁਪਈਆ। ਟਰੈਕਟਰ ਦੇ ਅਗਲੇ ਟਾਇਰ ਨਵੇਂ ਆ ਜੀ, ਪਿਛਲੇ 25-30 ਪੈਸੇ। ਤੇ ਇਧਰ ਨਾਲ ਹੀ ਆ ਗਿਆ ਮਹਿੰਦਰਾ 265, 95 ਮਾਡਲ, 1,37,000 ਰੁਪਈਆ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਥੇ ਜਿੰਨੇ ਵੀ ਟਰੈਕਟਰ ਸਾਰੇ ਓਰੀਜਨਲ ਕੰਡੀਸ਼ਨ ਦੇ ਵਿੱਚ ਹੀ ਆ, ਜਿਵੇਂ ਵੀ ਆ। ਇਧਰ ਨਾਲ ਖੜਾ ਜੀ ਸਵਰਾਜ 735, ਇਹਦਾ ਮਾਡਲ ਹੈਗਾ ਜੀ 98, ਡਿਮਾਂਡ 1,35,000 ਰੁਪਈਆ। ਸੋ ਅੱਗੇ ਨਾਲ ਇੱਕ ਹੋਰ ਸਵਰਾਜ 735 ਖੜਾ ਜੀ, ਮਾਡਲ 95, 1,25,000 ਰੁਪਈਆ ਡਿਮਾਂਡ ਆ ਟਰੈਕਟਰ ਦੀ। ਸੋ ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੂਰਾ ਓਰੀਜਨਲ ਟਰੈਕਟਰ ਆ, ਜਿਵੇਂ ਵੀ ਕੰਡੀਸ਼ਨ ਹੈਗੀ ਆ। ਤੇ ਨਾਲ ਖੜਾ ਮਹਿੰਦਰਾ 265 DI, model, 1,45,000 ਰੁਪਈਆ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਦੇ ਟਾਇਰ ਹੈਗੇ ਆ ਜੀ ਪਿਛਲੇ 65-70 ਪੈਸੇ। ਸੋ ਇਹਦੇ ਨਾਲ ਖੜਾ ਮਹਿੰਦਰਾ 475, ਮਾਡਲ 96, 1,38,000 ਰੁਪਈਆ ਡਿਮਾਂਡ ਆ, ਹਰਿਆਣਾ ਨੰਬਰ। ਅੱਗੇ ਆ ਗਏ ਮਹਿੰਦਰਾ 575, 2004 ਮਾਡਲ, 2,30,000 ਰੁਪਈਆ ਡਿਮਾਂਡ। ਇਹ ਆਪਣਾ ਬਾਈ ਨੰਬਰ 1 ਹੈ ਨਾ, ਆ ਜਾਣਾ। ਅੱਗੇ ਆ ਗਿਆ ਜੀ ਫਾਰਮ ਟਰੈਕ 60, 2004 ਮਾਡਲ, 2,20,000 ਰੁਪਈਆ ਡਿਮਾਂਡ ਹੈ ਇਹਦੀ। ਟਾਇਰ ਵਗੈਰਾ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਅੱਗੇ ਖੜਾ ਜੀ ਮਹਿੰਦਰਾ 475, 98 ਮਾਡਲ, 1,39,000 ਰੁਪਈਆ ਕੀਮਤ ਟਰੈਕਟਰ ਦੀ। ਬਾਕੀ ਮੌਕੇ ਤੇ ਰੇਟ ਦੀ ਸੈਟਿੰਗ ਹੋ ਜਾਂਦੀ ਆ। ਤੇ ਇਹਦੇ ਨਾਲ ਖੜਾ ਜੀ ਫੋਰਡ 3610, 99 ਮਾਡਲ, 1,40,000 ਰੁਪਈਆ ਡਿਮਾਂਡ ਆ। ਬਾਕੀ ਟਾਇਰ ਤੇ ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇੱਧਰ ਅੱਗੇ ਖੜਾ ਹੈ ਮਹਿੰਦਰਾ 265,
ਇਹਨਾਂ ਦੀ ਬੈਠਣ ਦੀ ਪਾਈ।
2001 ਮਾਡਲ, ਪੰਜਾਬ ਨੰਬਰ, 1,95,000 ਰੁਪਈਆ ਕੀਮਤ ਆ। ਇਹਦੇ ਨਾਲ ਹੀ ਆ ਗਿਆ ਜੀ ਫਾਰਮ ਟਰੈਕ 60, ਡਬਲ ਕਲੱਚ, 2008 ਮਾਡਲ, 2,60,000 ਰੁਪਈਆ ਡਿਮਾਂਡ। ਆਪਣਾ ਬਾਈ?
ਹਾਂਜੀ।
ਇਹ ਕਿੰਨੇ ਰੁਪਈਆ ਦਾ ਦੇਣਾ ਜੀ ਆਪਾਂ?
ਮਾਨਤਾਨ ਕਰ ਦਿਆਂਗੇ ਜੀ।
ਫਿਰ ਵੀ?
10,000 ਰੁਪਇਆ ਕਰ ਦਿਆਂਗੇ।
ਠੀਕ ਹੈ, 2.5 ਲੱਖ ਰੁਪਈਆ ਦਾ ਬਾਈ ਕਹਿੰਦੇ ਦੇ ਦਾਂਗੇ ਮੌਕੇ ਤੇ। ਨੰਬਰ ਕਿੱਥੋਂ ਦਾ ਜੀ?
ਹਰਿਆਣੇ ਦਾ।
ਹੋਰ ਟਰੈਕਟਰ ਵੀ ਹੈਗਾ ਆਪਣੇ ਕੋਲ?
ਇੱਕ ਉਹ 24 ਵਾਲਾ।
24 ਵਾਲਾ, ਇਹ ਕਿੰਨੇ ਦੇਣਾ ਜੀ?
ਉਹ ਦੇਵਾਂਗੇ ਜੀ 1.15 ਦਾ।
90 ਮਾਡਲ ਹੈ ਜੀ, 1,30,000 ਰੁਪਏ ਡਿਮਾਂਡ ਆ ਤੇ 1.15 ਦਾ ਦੇ ਦੇਣਗੇ ਬਾਈ ਹੁਣੀ। ਸੋ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਨੰਬਰ ਆਪਣਾ ਹੀ?
ਨੰਬਰ ਆਪਣਾ ਹੈਗਾ ਜੀ 98788 16475।
ਇਹ ਬਾਈ ਜੀ ਦਾ ਨੰਬਰ ਹੈ ਜੀ। ਤੁਸੀਂ ਜੇਕਰ ਟਰੈਕਟਰਾਂ ਬਾਰੇ ਜਾਣਕਾਰੀ ਲੈਣੀ ਤਾਂ ਇਹਨਾਂ ਨੂੰ ਫੋਨ ਕਰ ਸਕਦੇ ਹਾਂ ਜੀ।
ਪਿੰਡ ਗੱਗੜਾ ਜੀ, ਪੰਜਾਬ ਚ।
ਠੀਕ ਹੈ ਜੀ, ਗੱਗੜ ਪਿੰਡ ਆ ਬਾਈ ਦਾ। ਤੇ ਇਹ ਹੈ ਜੀ 2021 ਮਾਡਲ, 265 ਟਰੈਕਟਰ ਹੈਗੇ ਦੀ ਇਹਦੀ ਕੀਮਤ ਹੈ ਜੀ 4,35,000 ਰੁਪਈਆ। ਸੋ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਆ। ਸੋ ਇੱਧਰ ਆ ਗਿਆ ਜੀ ਫੋਰਡ 3600, 82 ਮਾਡਲ, 1 ਲੱਖ ਰੁਪਈਆ ਕੀਮਤ ਆ, 1,30,000 ਰੁਪਈਆ ਕੀਮਤ। 724। ਤੇ ਨਾਲ ਆ ਗਿਆ ਜੀ ਫਾਰਮ ਟਰੱਕ 30, ਫਾਰਮ ਟਰੱਕ 30, ਪਿਛਲੇ ਟਾਇਰ ਟਰੈਕਟਰ ਦੇ ਨਵੇਂ ਆ, ਅਗਲੇ ਵੀ ਨਵੇਂ। 2001 ਮਾਡਲ, 1,65,000 ਰੁਪਈਆ ਕੀਮਤ ਆ। ਸੋ ਟਰੈਕਟਰ ਦੀ ਜਿਹੜੀ ਕੰਡੀਸ਼ਨ ਉਹ ਬਿਲਕੁਲ ਓਰੀਜਨਲ ਹੀ ਆ। ਤੇ ਇਹਦੇ ਨਾਲ ਇੱਧਰ ਆ ਗਿਆ ਜੀ ਫਾਰਮ ਟਰੱਕ ਚੈਂਪੀਅਨ, 2008 ਮਾਡਲ, 2.5 ਲੱਖ ਰੁਪਈਆ ਕੀਮਤ ਟਰੈਕਟਰ ਦੀ, ਹਰਿਆਣਾ ਨੰਬਰ। ਸੋ ਇਹ ਸੀ ਡੱਬਵਾਲੀ ਮੰਡੀ ਦੇ ਟਰੈਕਟਰ। ਤੇ ਦੋਸਤੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਦਾ ਨੋਟੀਫਿਕੇਸ਼ਨ ਵੀ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।